ਜੀ, ਇੱਕ ਨਹੀਂ, ਅਨੇਕਾਂ ਮਿਸਾਲਾਂ ਨੇ। ਕਿਸੇ ਸਰੀਰ ਦਾ ਨਾ ਇਸੇ ਤਰ੍ਹਾਂ ਪੁੱਤਰ ਦੀ ਲੋੜ ਸੀ ਤੇ ਜਗ੍ਹਾ ਜਗ੍ਹਾ ਜਾ ਕੇ ਥੱਕ ਗਏ ਤੇ ਗਾਰਡ ਸਾਹਿਬ ਦੇ ਜਾਣਨ ਵਾਲੇ ਸਨ। ਉਹ ਗਾਰਡ ਸਾਹਿਬ ਨੂੰ ਕਹਿੰਦੇ ਨੇ ਕਿ ਸੁਣਿਆ ਤੁਹਾਡੇ ਮਹਾਰਾਜ ਬੜੇ ਕਰਨੀ ਵਾਲੇ ਨੇ, ਮੇਰੀ ਅਰਜ਼ ਕਰੋਗੇ? ਕੋਈ ਨਵਾਂ ਸਿੰਘ ਆ ਕੇ ਥੋੜ੍ਹੀ ਅਰਜ਼ ਕਰ ਸਕਦਾ ਸੀ ਸਾਹਮਣੇ। ਗਾਰਡ ਸਾਹਿਬ ਨੇ ਅਰਜ਼ ਕਰਤੀ, ਮਹਾਰਾਜ ਜੀ, ਇਹ ਮੇਰੇ ਮਿੱਤਰ ਨੇ, ਇਹਨਾਂ ਦੀ ਪੁੱਤਰ ਦੀ ਮੰਗ ਹੈ ਤੇ ਬਹੁਤ ਜਗ੍ਹਾ ਜਾ ਆਏ ਨੇ। ਹੁਣ ਵੇਖੋ, ਆਪ ਸ੍ਰਿਸ਼ਟੀ ਦੇ ਮਾਲਕ ਫਰਮਾਂਦੇ ਨੇ, ਗਾਰਡ ਜੀ, ਇਹ ਛੋਟੀ ਮੋਟੀ ਮੰਗਾਂ ਤੇ ਤੁਸੀਂ ਆਪ ਹੀ ਪੂਰੀਆਂ ਕਰ ਛੱਡਿਆ ਕਰੋ। ਵੇਖੋ, ਸਮਰੱਥ ਅਕਾਲ ਪੁਰਖ ਹੀ ਕਰ ਸਕਦਾ ਨਾ ਇਹਦੇ ਬਚਨ।
ਸੋਹਣੇ ਮੁਖੜੇ ਦਾ ਲੈਣ ਦੇ ਨਜ਼ਾਰਾ, ਤੇਰਾ ਕਿਹੜਾ ਮੁੱਲ ਲੱਗਦਾ। ਮੇਰੇ ਮਾਲਕਾ, ਤੇਰਾ ਕਿਹੜਾ ਮੁੱਲ ਲੱਗਦਾ। ਹੋ ਲੜ ਲੱਗਿਆਂ ਦੇ ਕਰਮ ਕਮਾਵੀਂ, ਲੜ ਲੱਗਿਆਂ ਦੇ ਕਰਮ ਕਮਾਵੀਂ। ਓ ਵੇਖੀਂ ਕਿਧਰੇ ਭੁੱਲ ਨਾ ਜਾਵੀਂ, ਵੇਖੀਂ ਸਾਨੂੰ ਭੁੱਲ ਨਾ ਜਾਵੀਂ। ਗੱਲ ਦਿਲ ਵਾਲੀ, ਗੱਲ ਦਿਲ ਵਾਲੀ ਮੰਨ ਦਿਲਦਾਰਾ, ਤੇਰਾ ਕਿਹੜਾ ਮੁੱਲ ਲੱਗਦਾ। ਸੋਹਣੇ ਮੁਖੜੇ ਦਾ ਲੈਣ ਦੇ ਨਜ਼ਾਰਾ, ਤੇਰਾ ਕਿਹੜਾ ਮੁੱਲ ਲੱਗਦਾ। ਤੇਰਾ ਕਿਹੜਾ ਮੁੱਲ ਲੱਗਦਾ। ਇਹ ਰੁਬਾਈ, ਇਹ ਕਵਿਤਾ ਇੱਕ ਵਾਰੀ ਮਹਾਂਪੁਰਸ਼ਾਂ ਕੋਲ, ਮੈਂ ਸੰਤਾਂ ਕੋਲ ਪੜ੍ਹ ਦਿੱਤੀ। ਮੈਨੂੰ ਆਂਹਦੇ ਆ, ਤੁਸੀਂ ਤੇ ਇਹ ਗੱਲ ਕਹਿ ਦਿੱਤੀ ਹੈ ਕਿ ਤੇਰਾ ਕਿਹੜਾ ਮੁੱਲ ਲੱਗਦਾ ਕਿਲ੍ਹੇ ਵਾਲਿਆ, ਪਰ ਤੁਹਾਡਾ ਲੱਗਣਾ ਹੈ, ਤੁਹਾਡਾ ਲੱਗਣਾ ਹੈ। ਮੈਂ ਕਿਹਾ, ਜੀ ਕੀ ਲੱਗਣਾ ਹੈ? ਕਹਿੰਦੇ, ਸਿਰ ਗੁਰੂ ਨੂੰ ਦੇਣਾ ਪੈਣਾ ਹੈ। ਸਿਰ ਗੁਰੂ ਨੂੰ ਦੇਣਾ ਪੈਂਦਾ, ਫੇਰ ਗੁਰੂ ਮੰਨਦਾ ਹੈ, ਐਵੇਂ ਨਹੀਂ ਮੰਨਦਾ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜੇ ਗੁਰੂ ਦੇ ਲਾਗੇ ਹੋਣਾ ਤੇ ਫਿਰ ਗੁਰੂ ਦਾ ਬਚਨ ਮੰਨਣਾ ਪੈਣਾ, ਇਹੋ ਹੀ ਸਿਰ ਦੇਣਾ। ਕੋਈ ਇਹ ਨਹੀਂ ਵੀ ਸਿਰ ਧੌਣ ਲੁਹਾ ਦੇਣੀ ਆ, ਗੁਰੂ ਦਾ ਬਚਨ ਮੰਨਣਾ ਹੀ ਸਿਰ ਦੇਣਾ।
ਦੇਖੋ ਮਾਲਕ ਆਪ, ਸ਼ਬਦ ਦਾ ਕਿੰਨਾ ਸਤਿਕਾਰ। ਨਿਰਾਲਾ ਜੀ ਕੀਰਤਨ ਕਰਦੇ ਪਏ ਸਨ ਤੇ ਸਾਰੀ ਸੰਗਤ ਮੁਗਧ ਹੋਈ ਸੀ ਤੇ ਮਹਾਰਾਜ ਨੂੰ ਬੜੇ ਪ੍ਰਸੰਨ ਹੋਏ। ਇੰਨਾ ਢੇਰ ਲੱਗਿਆ ਨਿਰਾਲਾ ਜੀ ਮਹਾਰਾਜ ਦੇ ਅੱਗੇ। ਦੀਨ ਦਿਆਲ ਨਾ ਹੱਥਾਂ ਨੂੰ ਸਰਕਾ ਕੇ ਸਾਰਾ ਨਿਰਾਲਾ ਜੀ ਦੇ ਅੱਗੇ ਕਰਤਾ ਸਾਰੀ ਮਾਇਆ। ਤੇ ਫਰਮਾਂਦੇ ਨੇ, ਸ਼ਬਦ ਦਾ ਸਤਿਕਾਰ ਤੇ ਸੀਸ ਹੈ, ਅਜੇ ਇਹੀ ਪ੍ਰਵਾਨ ਕਰੋ। ਇਹ ਗੁਰਬਾਣੀ 'ਚ ਸ਼ਬਦ ਦਾ ਸਤਿਕਾਰ ਗਰੀਬ ਨਵਾਜ ਆਪ ਕਰਦੇ ਨੇ।
ਆਨੰਦ ਸਾਹਿਬ 'ਚ ਵੀ ਆਉਂਦਾ ਨਾ, ਕਿ ਸਤਿਗੁਰ ਕੋ ਸੀਸ ਭੇਟ ਦਿਓ, ਹੈ ਨਾ। ਬਹੁਤ ਕਿਰਪਾ ਮਹਾਰਾਜ ਦੀ। ਮਹਾਰਾਜ ਨਾਲ ਕੋਈ ਰਲ ਹੀ ਨਹੀਂ ਸਕਦਾ। ਉੱਥੇ ਜਿੰਨਾ ਅੰਮ੍ਰਿਤ ਵਰਸੇ, ਘਰ ਗੁਰੂ ਨਾਨਕ ਅੰਮ੍ਰਿਤ ਵਰਸੇ, ਉੱਥੇ ਤੇ ਅੰਮ੍ਰਿਤਮਈ ਬਚਨ ਜਿਹੜੇ ਉਹ ਸਦਾ ਹੀ ਜੁਗਾਂ ਤੱਕ ਚੇਤੇ ਰਹਿ ਜਾਣੇ ਨੇ। ਸਾਡੀਆਂ ਪੀੜ੍ਹੀਆਂ ਵੀ ਆਉਣ ਵਾਲੀਆਂ ਉਹਨਾਂ ਨੂੰ ਯਾਦ ਕਰਦੀਆਂ ਨੇ।